ਪਿੱਛੇ ਬਜ਼ੁਰਗ ਬੈਠੇ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ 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 ਗੁਰੂ ਰਾਮਦਾਸ।
ਮੁੜ ਕੇ ਸਾਡੀ ਆਪ ਹੀ ਨਿਕਲ ਜੇ।
ਨਹੀਂ ਵਾਹਿਗੁਰੂ
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਪਿਆਰਿਓ, ਕਿੱਦਾਂ?
ਮਹਾਰਾਜ।
ਚੜ੍ਹਦੀ ਕਲਾ?
ਹਾਂਜੀ ਵਾਹਿਗੁਰੂ।
ਕਿੱਥੇ ਲਾ ਕੇ ਤੇ ਬੈਠੇ?
ਹਾਂਜੀ, ਰੰਗ ਦੱਸੋ ਭੈਣ ਕਿਹੜਾ ਲੈਣਾ?
ਵਾਹਿਗੁਰੂ। ਗੁਬਾਰੇ ਵੇਚਦੇ? ਗੁਬਾਰੇ ਹੀ?
ਹਾਂਜੀ।
ਪਾਣੀ ਹੈਗਾ ਬੀਬੀ ਪੀਣ ਨੂੰ? ਪਾਣੀ, ਪਾਣੀ ਹੈਗਾ ਪੀਣ ਨੂੰ?
ਨਹੀਂ, ਪਾਣੀ ਨਹੀਂ ਰੱਖਿਆ, ਨਹੀਂ ਰੱਖਿਆ।
ਹੈਂ? ਅੱਛਾ ਜੀ, ਠੀਕ। ਕਿਹੜਾ ਪਿੰਡ ਆਪਣਾ?
ਕਹਿ ਕਹਿ
ਕਹਿ ਲਓ
ਖੈਰੋ।
ਭੈਣ, ਦੱਸ
ਕਿਹੜਾ ਲੈਣਾ ਤੂੰ?
ਵਾਹਿਗੁਰੂ।
ਉਹਦਾ ਰੰਗ ਦੱਸ।
ਲਾ ਕੋਈ ਭਲਾ ਹੋਵੇ ਤੇ।
ਆਟੇ ਦੇ ਵਿੱਚ
ਇੱਥੇ ਕੀ ਵੇਚਦੇ? ਗੁਬਾਰੇ ਵੇਚਦੇ ਬੀਬੀ ਜੀ?
ਆਹੋ, ਮੈਂ ਤੇ ਆਹ ਵੇਚਦੀ ਆ ਤੇ ਇੱਕ ਬਾਰੇ ਵੇਚਦਾ ਵਾ।
ਇਹ ਕੋਣ ਤੁਹਾਡੇ ਹਸਬੰਡ ਘਰ ਵਾਲਾ?
ਮੇਰਾ ਹਾਂਜੀ, ਘਰ ਵਾਲਾ।
ਹੂੰ, ਠੀਕ ਆ। ਕੈਰੋ ਪਿੰਡ ਤੋਂ ਆਉਂਦੇ ਹੋ?
ਹਾਂਜੀ।
ਕੈਰੋ ਤਾਂ ਬੜੀ ਦੂਰ ਪੈ ਜਾਂਦਾ।
ਹਾਂਜੀ, ਦੂਰ ਹੀ ਆ ਤੇ ਕੀ ਕਰੀਏ।
ਚਲੋ ਜੀ, ਹੁਣ ਫਿਰ ਢਿੱਡ ਬਾਰੇ ਤਾਂ ਬੜਾ ਕੁਛ ਕਰਨਾ ਪੈਂਦਾ ਜੀ।
ਹੂੰ,
ਕਰਨਾ ਪੈਂਦਾ।
ਹਾਂ,
ਤੇ ਉੱਥੇ ਵੀ ਕੰਮ ਕੁਮ ਕਰ ਲੈਂਦੇ? ਉੱਥੇ ਉੱਥੇ ਨਹੀਂ ਹੁੰਦਾ ਕੰਮ?
ਉੱਥੇ ਵਾਹਿਗੁਰੂ ਜੀ ਸੱਚੀ ਗੱਲ ਆ ਜਿਹੜੀ ਨਾ
ਕੁਛ ਹੁੰਦਾ ਨੀ।
ਹੂੰ
ਵੀ ਉਹ ਚ ਕੋਈ ਓਹਲਾ ਨਹੀਂ, ਸੱਚ ਦਾ ਹੀ ਧਰਮ ਬੇੜਾ ਪਾਰ ਹੋਣਾ।
ਹੂੰ ਹੂੰ
ਹੁਣ ਜੇ ਅਸੀਂ ਇਹ ਵਿਚਾਰੀ ਹੁਣ ਬੁਰੜੀ ਆ, ਜੇ ਲੀਰਾਂ ਦਾ ਕਰੂ
ਹੂੰ
ਹਾਂ,
ਤੇ ਪੰਜ ਸੌ ਸੱਤ ਸੌ ਰੁਪਏ
ਨਹੀਂ ਨਹੀਂ, ਕੋਈ ਸਬਜ਼ੀ ਸੁਬਜ਼ੀ ਦਾ ਕਰ ਲੈਂਦੇ, ਕੋਈ ਸਬਜ਼ੀ ਵੇਚ ਲੈਂਦੇ।
ਸਬਜ਼ੀ ਇਸ ਤਰ੍ਹਾਂ ਜੇ ਸਾਧਨ ਹੋਵੇ ਤੇ ਵੇਚੀਏ।
ਸਬਜ਼ੀ ਹੁਣ ਗੋ ਗੋਡਿਆਂ ਤੋਂ ਗਾਂਹ ਨੀ ਨਾ ਹੋਇਆ, ਸੰਦ
ਅੱਛਾ, ਸਾਧਨ ਨਹੀਂ,
ਆਹੋ ਕੋਈ ਉਹ
ਸੁੰਦ ਕੋਈ ਨਾਲੇ ਹੋਵੇ ਆ।
ਸਾਧਨ ਨਹੀਂ ਗਾ।
ਆ ਸਾਧਨ ਹੋਵੇ ਤੇ ਕੰਮ ਹੋ ਸਕਦਾ।
ਸੰਦ ਨੇ। ਹਾਂ।
ਹੁਣ ਜਿੰਨਾ ਕੁ ਸਾਧਨ ਆ ਉਹਨਾਂ ਕੁ ਲਈ ਫਿਰਦੇ ਆ।
ਹੂੰ ਹੂੰ
ਹਾਂ।
ਅੱਛਾ ਜੀ।
ਆ ਮਹਾਰਾਜ ਮਹਾਰਾਜ ਗੁਰੂ।
ਹਾਂ, ਤੇਰਾ ਭਲਾ ਹੋਏ।
ਤੇ ਇਹਦੇ ਨਾਲ ਕਿੰਨ- ਕਿੰਨਾ ਕੁ ਹੋ ਜਾਂਦਾ, ਕਮਾਈ ਕਮੂਈ ਕਿੰਨੀ ਹੋ ਜਾਂਦੀ?
ਤੇ ਕਮਾਈ ਕਦੀ ਦੋ ਸੌ ਬਣ ਗਿਆ, ਕਦੀ ਡੇਢ ਸੌ ਬਣ ਗਿਆ, ਕਦੀ ਤਿੰਨ ਸੌ ਵੀ ਬਣ ਜਾਂਦਾ ਵਾਹਿਗੁਰੂ।
ਜੇ ਕੋਈ ਲਵੇ ਤਾਂ ਫੇਰ ਹੀ, ਹਾਂ, ਤਿੰਨ ਸੌ ਹੀ ਬਣ ਜਾਂਦਾ ਵਾ।
ਹੂੰ
ਹਾਂ।
ਇਹ ਹੁਣ ਹੁਣ ਜੇ ਅਸੀਂ ਦਸ ਜਾਣੇ ਆ ਵੇਚਣ ਵਾਲੇ ਤੇ ਮਿਲਣੀ ਤਾਂ ਕਿਸਮਤ ਹੀ ਆ, ਸੰਗਤ ਭਾਵੇਂ ਜਿੰਨੀ ਮਰਜ਼ੀ ਹੋਵੇ ਤੇ ਵਾਹਿਗੁਰੂ ਨੇ ਦੇਣਾ ਵਾ ਤੇ ਉਹਨੇ ਸੱਤ ਵਾਲ ਭੰਨ ਕੇ ਵੀ ਦੇ ਦੇਣਾ ਵਾ ਜੋ ਕਿਸਮਤ 'ਚ ਲਿਖਿਆ ਵਾ।
ਹੂੰ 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 ਠੀਕ ਆ।
ਆ ਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਘੜੀ ਨੂੰ ਲੱਖ ਲੱਖ ਸ਼ੁਕਰ ਆ, ਜੋ ਵਟਿਆ ਸੋ ਖੱਟਿਆ।
ਤੇ ਦੋਵੇਂ ਜਣੇ ਇੱਥੇ ਆ ਕੇ ਇਹੀ ਮਤਲਬ ਕਮਾਉਂਦੇ ਹੈ?
ਹਾਂਜੀ, ਇਹੋ ਹੀ ਹੈ।
ਐਤਵਾਰ ਟਾਹਲਾ ਸਾਹਿਬ ਹੋਈਦਾ ਤੇ ਅੱਗੋਂ ਪਿੱਛੋਂ ਦਰਬਾਰ ਸਾਹਿਬ।
ਹੂੰ। ਅੱਗੇ ਪਿੱਛੋਂ ਦਰਬਾਰ ਸਾਹਿਬ।
ਹਾਂਜੀ
ਹਾਂਜੀ।
ਹੂੰ, ਤੇ ਸਬਜ਼ੀ ਸੁਬਜ਼ੀ ਵੇਚ ਸਕਦੇ ਹੋ ਪਰ ਤਸ- ਸੰਦ ਨਹੀਂ ਹੈਗਾ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਹੂੰ, ਸੰਦ ਬੋਲੇ ਤਾਂ ਜਿਵੇਂ ਰੇਹੜੀ ਵਗੈਰਾ ਕਹਿ ਰਹੇ ਹੋ?
ਤਿੰਨਾਂ ਟਾਇਰਾਂ ਵਾਲੀ ਰੇਹੜੀ ਜਿਹੜੀ ਹੁੰਦੀ ਸਾਈਕਲ ਵਰਗੀ।
ਹਾਂ, ਉਹ ਮਿਲ ਜੇ ਤਾਂ ਉਹਦੇ ਨਾਲ ਹੋ ਜਾਊਗਾ ਸੈੱਟ ਕੰਮ ਤੁਹਾਡਾ।
ਹਾਂ, ਉਹਦਾ
ਮਹਾਰਾਜ ਪਤਾ ਕੀ ਆ ਵੀ
ਹਾਂ।
ਮਹਾਰਾਜ।
ਮੈਂ ਪਹਿਲੋਂ ਰਸ਼ਕਾ ਰੁਸ਼ਕਾ ਬਥੇਰਾ ਚਲਾਉਂਦਾ ਰਿਹਾ ਜਵਾਨੀ ਬਾਰੇ, ਹੁਣ ਬੱਚੇ ਬੁੱਚੇ ਵਿਆਹੇ ਆ ਆਪੋ ਆਪਣੇ।
ਅੱਛਾ ਅੱਛਾ। ਤੇ ਬਾਬਾ ਜੀ, ਰਿਕਸ਼ੇ ਨਾਲ ਨਹੀਂ ਹੋਊਗਾ ਸੈੱਟ ਕੰਮ?
ਨਹੀਂ, ਰਸ਼ਕੇ ਨਾਲ ਨਾ ਰਸ਼ਕੇ ਨਾਲ ਖੇਚਲ ਜ਼ਿਆਦੀ ਪੈਂਦੀ ਆ।
ਅੱਛਾ। ਹੂੰ
ਤੇ ਹੁਣ ਮੇਰਾ ਬਾਹਠ ਦਾ ਜਨਮ ਜੇ ਤੇ ਆਧਾਰ ਕਾਰਡ ਤੇ ਪੈਂਹਠ ਦਾ ਲਿਖਿਆ।
ਹੂੰ ਹੂੰ
ਹੁਣ ਸਾਡੀ
ਪਿਲਸਣ ਵੀ ਲੱਗੀ ਸਾਡੇ,
ਹੈਂ?
ਸਾਡੀ ਅਜੇ ਪੈਨਸ਼ਨ ਵੀ
ਪਿਲਸਣ ਵੀ ਲੱਗੀ ਸਾਡੇ।
ਆ ਪੈਨਸ਼ਨ ਵੀ ਨਹੀਂ ਲੱਗੀ?
ਲੱਗੀ ਵੀ ਚੱਲ ਅਜੇ
ਨਹੀਂ।
ਬਾਜੋ ਮਾਤਾ ਜੀ, ਬਹਿ ਜਾਓ, ਬਹਿ ਜਾਓ ਤੁਸੀਂ।
ਕੋਈ ਨਹੀਂ।
ਅੱਛਾ,
ਤੇ ਇਹ ਚਲੋ ਜੇ ਪੈਨਸ਼ਨ ਲੱਗੀ ਹੋਵੇ ਤਾਂ ਹਜ਼ਾਰ ਖੰਡ ਉਧਰੋਂ ਰਲ ਜੇ।
ਇਹ ਸਾਡੇ ਇੱਕ ਸਿੱਖਾਂ ਦੇ ਹਾਲ ਆ,
ਹਾਂਜੀ।
ਚਲੋ ਕੋਈ ਨੀ, ਵਾਹਿਗੁਰੂ ਜੋ ਹੁਕਮ ਫਿਰ
ਇਹ ਸਿੱਖਾਂ ਦੇ ਹਾਲ ਆ ਸਾਡੇ।
ਹਾਂ।
ਕੁਛ ਆਪਣਾ ਬੀਜਿਆ ਵੀ ਵੱਢਣਾ
ਧੰਨ ਗੁਰੂ।
ਆ, ਜੋ ਜਿਸ ਤਰ੍ਹਾਂ ਦੇ ਕਰਮ ਲਿਖੇ ਉਸ ਤਰ੍ਹਾਂ ਦੇ ਹੀ ਆ।
ਹੂੰ ਅੱਜ ਕਿੰਨੇ ਪੈਸੇ ਕਮਾਏ ਜੇ?
ਝੂਠ ਮਾਰਨਾ ਨੀ ਗਾ ਜੀ, ਵਾਹਿਗੁਰੂ ਆਵੇ ਆ। ਹੁਣ ਪਤਾ ਨੀ ਦੋ ਸੌ ਕਿ ਢਾਈ ਸੌ ਕਿ ਡੇਢ ਸੌ ਹੀ।
ਹੂੰ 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 ਧੰਨ ਗੁਰੂ। ਕੋਈ ਨੀ, ਕੋਈ ਨੀ ਮਾਤਾ ਜੀ, ਕੋਈ ਨੀ, ਰੱਖੋ ਰੱਖੋ।
ਆ ਮਹਾਰਾਜ, ਜਿਹੜਾ ਝੂਠ ਮਾਰਨਾ ਹੁੰਦਾ ਨਾ, ਸਿੱਧਾ ਨਰਕਾਂ ਨੂੰ ਜਾਣਾ।
ਧੰਨ ਗੁਰੂ ਰਾਮਦਾਸ। ਹੂੰ
ਨਾਲੇ ਗੁਰੂ ਦਾ ਬਾਣਾ ਪਾਇਆ, ਮਹਾਰਾਜ ਸੱਚੇ ਪਾਤਸ਼ਾਹ ਦੀ ਦਇਆ ਹੋਈ ਆ ਤੇ ਵਾਹਿਗੁਰੂ ਜੋ ਵਾਹਿਗੁਰੂ ਦੇਈ ਜਾਂਦਾ ਸੱਤ ਕਰਕੇ ਖਾਈ ਜਾਂਦੇ ਆ।
ਹੂੰ ਹੂੰ ਹੂੰ
ਆ ਮਾਲਕ ਦੀ ਘੜੀ ਨੂੰ ਸ਼ੁਕਰ ਵਾ। ਤਿੰਨ ਗੁੱਡੀਆਂ ਉਹ ਆਪੋ ਆਪਣੇ ਘਰੀ ਆ ਤੇ ਬੇਟੇ ਆ ਦੋ, ਉਹਨਾਂ ਦਾ ਆਪਣਾ ਨੀ ਸਰਦਾ।
ਹੂੰ ਹੂੰ ਤੁਸੀਂ ਇੱਕ ਕੰਮ ਕਰੋ ਬਾਬਾ ਜੀ, ਹੁਣ ਤੁਸੀਂ ਇਹਨੂੰ ਛੱਡ ਦਿਓ ਤੇ ਇੱਥੇ ਨਾ ਖਜ਼ਾਨਾ ਗੇਟ ਚਲੇ ਜਾਓ। ਜੇਸੀ ਮਾਤਾ ਜੀ ਤੁਸੀਂ ਨਾਲ ਚੱਲ ਜਾਓ, ਜੇਸੀ ਰਿਕਸ਼ੇ ਵਾਲੇ, ਠੀਕ ਹੈ, ਉਹਨਾਂ ਕੋਲ ਚਲੇ ਜਾਓ, ਆਹ ਛੱਡ ਦਿਓ ਇਹਨੂੰ, ਦੀ ਖਿਲਾ ਖਤਮ ਕਰ ਦਿਓ, ਠੀਕ ਹੈ।
ਹਾਂਜੀ।
ਹਾਂ
ਇਹ ਪਾ ਲੈਣੇ।
ਉੱਥੇ ਜਾ ਕੇ ਰਿਕਸ਼ਾ ਲਓ, ਰੇਹੜੀ ਮੈਂ ਤੁਹਾਨੂੰ ਦਵਾਨਾ, ਰੇਹੜੀ ਲਓ ਤੇ ਪਿੰਡ ਲੈ ਜਾਓ ਆਪਣੇ, ਤੇ ਕੱਲ੍ਹ
ਹਾਂ
ਠੀਕ ਹੈ।
ਤੋਂ ਤੁਸੀਂ ਆਪਣਾ ਸਬਜ਼ੀ ਦਾ ਕੰਮ ਕਰੋ।
ਠੀਕ ਹੈ, ਹਾਂਜੀ ਕਰ।
ਕਰ ਲਓਗੇ ਨਾ? ਤੁਸੀਂ ਮਾਤਾ ਨੂੰ ਲੈ ਕੇ ਇੱਥੇ ਨਹੀਂ ਆਉਣਾ, ਉੱਥੇ ਸਬਜ਼ੀ ਵੇਚੋ।
ਹਾਂਜੀ ਹਾਂਜੀ। ਪਤਾ ਕੀ ਆ, ਹੁਣ ਜਿੰਨਾ ਅਸੀਂ ਐਨੂੰ ਜੋ ਆਉਂਦੇ ਆ ਤੇ ਸਾਡਾ ਪਿੰਡ ਹੀ ਬੜਾ ਤਗੜਾ, ਮੈਂ ਘੇਰੇ ਘੇਰੇ ਆਵਾਂ ਤੇ ਰੋਟੀ ਪਾਣੀ ਜੋਗਾ ਨਿਕਲ।
ਹਾਂ ਹਾਂ, ਬਸ ਤੁਸੀਂ ਤੁਸੀਂ ਕੱਲ੍ਹ ਤੋਂ ਆਪਣੇ ਪਿੰਡ ਹੀ ਕੰਮ ਕਰਨਾ।
ਹਾਂ
ਹਾਂਜੀ।
ਤੁਸੀਂ ਹੁਣ ਤੁਸੀਂ ਚਲੇ ਜਾਓ, ਮੈਂ ਤੁਹਾਨੂੰ ਕਾਰਡ ਦੇ ਦੇਣਾ, ਆ ਜਾਓ, ਮੈਂ ਤੁਹਾਨੂੰ ਕਾਰਡ ਦੇਣਾ।
ਹਾਂਜੀ।
ਤੁਸੀਂ ਕਾਰਡ ਲੈ ਕੇ ਉਹ ਦੁਕਾਨ ਤੇ ਜਾਓ, ਉੱਥੇ ਮੇਰਾ ਨਾਂ ਲਿਓ, ਠੀਕ ਹੈ, ਨਿਰਵੈਰ ਭਾਜੀ ਆਏ ਸੀ ਕਹਿ ਦਿਓ।
ਹਾਂਜੀ ਹਾਂਜੀ।
ਉੱਥੋਂ ਜਾ ਕੇ ਰੇਹੜੀ ਲਓ, ਆਪਣੇ ਪਿੰਡ ਜਾਓ।
ਲਿਖਵਾ ਲਾ ਨਾ, ਨਾਂ ਨਹੀਂ ਆਉਣਾ।
ਹਾਂ, ਨਹੀਂ ਮੈਂ ਤੁਹਾਨੂੰ ਮੈਂ ਕਾਰਡ ਦੇ ਦੇਣਾ,
ਨਹੀਂ ਆਵੇ ਨਹੀਂ
ਪਤਾ।
ਠੀਕ ਆ।
ਹਾਂ।
ਤੁਸੀਂ ਤੁਸੀਂ ਆਹ ਜਿਹੜਾ ਕੰਮ ਨਹੀਂ ਕਰਨਾ, ਆਪਣੇ ਪਿੰਡ ਕੰਮ ਕਰਨਾ, ਠੀਕ ਆ, ਦੋਵਾਂ ਦੋਵਾਂ ਜੀਆਂ ਨੇ।
ਨਾ ਯਾਦ ਆ ਕਿ Nirvair Sian. ਅੱਛਾ ਜੀ,
ਬਾਕੀ ਦੇਣ ਵਾਲਾ ਮਾਲਕ ਆ, ਠੀਕ ਆ, ਗੁਰੂ ਰਾਮਦਾਸ ਪਾਤਸ਼ਾਹ ਨੇ ਦੇਣਾ ਤੁਹਾਨੂੰ, ਠੀਕ ਆ ਜੀ।
ਤੇਰਾ ਭਲਾ ਹੋਵੇ।
ਤੁਸੀਂ ਮਾਤਾ ਜੀ ਆ ਜਾਓ, ਚਲੋ ਆ ਜਾਓ।
ਹਾਂ, ਬੜੀਆਂ।
ਬਾਬਾ ਜੀ ਹੁਣ ਤੁਸੀਂ ਕੰਮ ਨਾ ਕਰੋ ਆੜਾ, ਹੁਣ ਤੁਸੀਂ ਪਿੰਡ ਜਾਣਾ ਵਾਪਸ, ਠੀਕ ਆ।
ਇਹ ਵਿੱਚ ਪਾ ਲੈਂਦੇ ਨੇ।
ਆ ਜਾਓ, ਆ ਜਾਓ, ਆ ਜਾਓ,
ਚੰਗਾ ਜੀ।
ਆ ਜਾਓ, ਆ ਜਾਓ। ਧੰਨ ਗੁਰੂ ਰਾਮਦਾਸ। ਸੋ ਇਹ ਸੰਗਰਾਣਾ ਸਾਹਿਬ ਦੇ ਰਸਤੇ 'ਚ ਬੈਠੇ ਹੋਏ ਸੀ ਬਜ਼ੁਰਗ ਜੋੜਾ, ਤੇ ਇਹਨਾਂ ਨੂੰ ਕਾਰਡ ਦਿੰਦੇ ਆ ਤੇ ਜੇਸੀ ਵਾਲੇ ਕੋਲ ਭੇਜਦੇ ਆ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇੱਥੇ ਆ ਜਾਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬਾ ਜੀ ਆ ਗਏ ਸੀ?
ਹਾਂਜੀ ਹਾਂਜੀ
ਟਾਈਮ ਤੇ ਆ ਗਏ ਹੈਂ? ਆ ਗਏ ਦੇਖੋ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਠੀਕ ਹੈ ਤੇ ਬਾਬਾ ਜੀ ਬਿਲਕੁਲ ਨਵੀਂ ਆ, ਤੇ ਬਸ ਬੇਨਤੀ ਇਹੀ ਹੈ ਕਿ ਤੁਸੀਂ ਹੁਣ ਸਬਜ਼ੀ ਵੇਚਣੀ, ਗੁਬਾਰੇ ਨਹੀਂ ਵੇਚਣੇ ਇੱਥੇ ਆ ਕੇ, ਠੀਕ ਹੈ ਨਾ?
ਹਾਂ।
ਆਪਣੇ ਪਿੰਡ 'ਚ ਆਲੂ ਪਿਆਜ਼ ਵੇਚਣੇ ਆ। ਚਲੋ ਚਲਾ ਕੇ ਵੇਖੋ। ਹਾਂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਸੋ ਬਾਬਾ ਜੀ ਹੁਣ ਇੰਨੀ ਗਰਮੀ ਦੇ ਵਿੱਚ ਨਾ ਗੁਬਾਰੇ ਵੇਚਦੇ ਸੀ, ਉਹ ਵੀ ਵੇਖਦੇ ਸੀ ਕਿ ਨਹੀਂ ਵੇਖਦੇ ਸੀ, ਦੋਵੇਂ ਮੀਆਂ ਬੀਬੀ। ਤੇ ਹੁਣ ਆਪਣੇ ਪਿੰਡ ਕੈਰੋ ਦੇ ਵਿੱਚ ਸਬਜ਼ੀ ਵੇਚ ਵੇਚਣਗੇ। ਧੰਨ ਗੁਰੂ ਰਾਮਦਾਸ। ਸੋਹਣੀ ਚਲਾ ਲੈਂਦੇ ਆ।
ਵਧੀਆ ਚਲਾਉਂਦੇ ਤੁਸੀਂ ਤਾਂ ਹੈ।
ਮੈਂ ਰਸਕਾ ਬੜਾ ਚਿਰ ਚਲਾਇਆ ਜੀ।
ਲਾਲ ਵਾਲ ਅੰਦਰ ਲਿਆਓ।
ਹਾਂਜੀ
ਅੱਛਾ, ਰਕਸ਼ਾ ਪਹਿਲੇ ਚਲਾਇਆ ਸੀ?
ਹਾਂਜੀ, ਬਹੁਤ ਚਿਰ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੁਸੀਂ ਤਾਂ ਬਹੁਤ ਸੋਹਣੀ ਇੱਕ ਚਲਾ ਲੈਂਦੇ ਹੋ।
ਹਾਂ।
ਬਸ ਇੱਕ ਰੇਹੜੀ ਖਣੋ, ਮਤਲਬ ਤੁਸੀਂ ਇੱਥੇ ਇੱਥੇ ਆਉਂਦੇ ਪਏ ਹੋ।
ਹਾਂਜੀ ਹਾਂਜੀ, ਵੀ ਸਾਧਨ ਹੋਵੇ ਤਾਂ ਫੇਰ ਹੀ ਆ ਨਾ ਕੰਮ।
ਫਿਰ ਜੇ ਹੁੰਦਾ ਸਾਧਨ ਤਾਂ ਤੁਸੀਂ ਪਹਿਲੇ ਵੀ ਸਬਜ਼ੀ ਵੇਚ ਲੈਣੀ ਸੀ, ਫਿਰ ਇਸ ਤਰ੍ਹਾਂ ਬਾਹਰ ਨਹੀਂ ਆਉਣਾ, ਕਿਉਂਕਿ ਕੈਰੋ ਬਹੁਤ ਦੂਰ ਆ, ਲਾਗੇ ਤੇ ਹੈ ਨਹੀਂ।
ਹਾਂ ਹਾਂ,
ਘੰਟਾ ਕੁ ਲੱਗਦਾ ਨਾ ਕਿ ਨਹੀਂ?
ਬੱਸ ਤੇ ਘੰਟਾ ਲੱਗ ਜਾਂਦਾ।
ਆ ਪੰਜਾਹ ਰੁਪਏ ਜਾਣ ਹੋਣੇ,
ਮੇਰੇ ਪੰਜਾਹ ਆਉਣ ਪੰਜਾਹ ਜਾਣ, ਇਹਦਾ ਤੇ ਫ੍ਰੀ ਵੀ ਮਾਤਾ ਦਾ ਆਧਾਰ ਕਾਰਡ ਤੇ ਆ ਜਾਂਦੀ ਸੀ।
ਬੀਬੀ ਦਾ ਤੇ ਫ੍ਰੀ ਹੋਣਾ, ਪਰ ਔਖਾ ਵਾ ਉੱਥੇ ਹਨਾ।
ਹਾਂ,
ਚਲੋ ਅੱਜ ਤੁਹਾਨੂੰ ਮਹਾਰਾਜ ਨੇ ਦੇਤੀ ਆ, ਗੁਰੂ ਰਾਮਦਾਸ ਪਾਤਸ਼ਾਹ ਨੇ, ਹਨਾ।
ਵਾਹਿਗੁਰੂ ਮਹਾਰਾਜ ਸੱਚੇ ਪਾਤਸ਼ਾਹ, ਬਹੁਤ ਬਹੁਤ ਧੰਨਵਾਦ ਹੈ ਮਹਾਰਾਜ ਤੇਰਾ।
ਤੇ ਨਹੀਂ, ਧੰਨਵਾਦ ਗੁਰੂ ਰਾਮਦਾਸ ਪਾਤਸ਼ਾਹ ਦਾ।
ਹਾਂ, ਸੱਚੇ ਪਾਤਸ਼ਾਹ।
ਅੱਜ ਫਿਰ ਮਾਇਆ ਦੇ ਦਈਏ, ਮਾਇਆ ਦੇ ਦਈਏ।
ਆਹ ਕੋਈ ਨਹੀਂ,
ਮਾਤਾ ਜੀ ਖੁਸ਼ ਖੁਸ਼ ਹੋ?
ਖੁਸ਼ ਹੈ, ਖੁਸ਼ ਹੈ, ਖੁਸ਼ ਹੈ, ਖੁਸ਼ ਹੈ, ਮਹਾਰਾਜ ਤੇਰਾ ਭਲਾ ਹੋਵੇ।
ਹੁਣ ਤੁਸੀਂ ਹੁਣ ਤੁਸੀਂ ਆਣਾ ਨਹੀਂ ਇੱਥੇ, ਤੁਸੀਂ ਹੁਣ ਅਸੀਂ ਤੇ ਮੱਥਾ ਟੇਕਣ ਆਣਾ ਬਾਬਾ ਦੀਪ ਸਿੰਘ ਦੇ, ਠੀਕ ਆ?
ਹਾਂਜੀ। ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਪਰ ਭਗਾਨੇ ਭਗੂਨੇ ਵੇਚਣ ਨਹੀਂ ਆਣਾ ਦੋਵਾਂ ਜੀਆਂ ਨੇ।
ਨਹੀਂ ਜੀ, ਨਹੀਂ ਆਉਂਦੇ, ਨਹੀਂ ਆਉਂਦੇ।
ਆਜੋ ਬੈਠੋ, ਬਸ ਪੈਸੇ ਪੈਸੇ ਦੇ ਦਈਏ।
ਕੋਈ
ਚਲੋ ਗੁਰੂ ਰਾਮਦਾਸ ਪਾਤਸ਼ਾਹ।
ਮਹਾਰਾਜ ਤੇਰਾ ਤੈਨੂੰ ਵੀ ਸੇਵਾ ਲੱਗੇ ਮਹਾਰਾਜ, ਤੈਨੂੰ ਵੀ ਬੜੀ ਮਹਾਰਾਜ।
ਅੱਛਾ ਅੱਛਾ, ਬਿੱਲ ਦਿਓ ਬਿੱਲ। ਧੰਨ ਗੁਰੂ ਰਾਮਦਾਸ ਪਾਤਸ਼ਾਹ।
ਹਾਂ,
ਮਹਾਰਾਜ ਤੇਰੇ।
ਠੀਕ ਹੈ, ਠੀਕ ਹੈ।
ਕਿੰਨੇ ਅਸੀਂ ਗਰੀਬ ਹੈ ਨਾ, ਤੈਨੂੰ ਬੜੀ ਸੇਵਾ ਲੱਗਣੀ ਮਹਾਰਾਜ।
ਨਹੀਂ ਗਰੀਬ ਮਤਲਬ ਗਰੀਬ ਨਹੀਂ, ਗੁਰੂ ਰਾਮਦਾਸ ਪਾਤਸ਼ਾਹ ਨੇ ਕਿਸੇ ਨੂੰ ਗਰੀਬ ਨਹੀਂ ਬਣਾਇਆ, ਰੋਟੀ ਉਹ ਦਿੰਦਾ ਸਾਰਿਆਂ ਨੂੰ,
ਹਾਂ, ਨਹੀਂ ਨਹੀਂ, ਹਾਂ ਹਾਂ ਹਾਂ,
ਕੋਈ
ਠੀਕ ਹੈ ਨਾ? ਪਰ ਹੁਣ ਤੁਸੀਂ ਗੁਬਾਰੇ ਨਹੀਂ ਵੇਚਣੇ, ਤੁਸੀਂ ਦੋਵਾਂ ਨੇ ਹੁਣ ਸਬਜ਼ੀ ਵੇਚਣੀ ਆ, ਠੀਕ ਆ?
ਨਹੀਂ ਨਹੀਂ। ਹਾਂ, ਠੀਕ ਹੈ, ਠੀਕ ਹੈ।
ਇਹ ਲੈ ਵਸੀਲਾ ਚਾਹੀਦਾ। ਉਹ ਆਂਦਾ ਵੀ ਤੂੰ ਹੱਥ ਤੇ ਲਾ ਦੇਣਾ ਤੇ ਮੈਂ ਆ।
ਹਾਂ ਹਾਂ।
ਬਾਬਾ ਜੀ ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ
ਬਹੁਤ ਬਹੁਤ
ਹਾਂਜੀ
ਹੈ ਗੁਰੂ ਰਾਮਦਾਸ ਪਾਤਸ਼ਾਹ, ਉਹਨੂੰ
ਹਾਂ ਗੁਰੂ
ਹਾਂਜੀ ਹਾਂਜੀ।
ਤੁਹਾਡੀ ਫਿਕਰ ਸੀ। ਦੇਖੋ ਮੈਂ ਤਾਂ ਪਹਿਲੇ ਅੱਗੇ ਲੰਘ ਗਿਆ, ਫਿਰ ਮੈਨੂੰ ਪਿੱਛੇ ਦੇਖਿਆ, ਮੈਂ ਕਿਹਾ ਤੁਸੀਂ ਦੋਵੇਂ ਬੈਠੇ ਹੋਏ ਹੋ ਕਿੱਦਾਂ?
ਹਾਂ,
ਹਾਂ
ਮੈਂ ਫਿਰ ਪਿੱਛੇ ਮੁੜ ਕੇ ਆਇਆ ਤੇ ਤੁਸੀਂ ਗੁਬਾਰੇ ਡੇਢ ਸੌ ਰੁਪਇਆ ਕਮਾਇਆ ਸੀ ਨਾ, ਤੇ ਬਾਬਾ ਜੀ ਤੁਸੀਂ ਡੇਢ ਸੌ, ਤੁਸੀਂ ਵੀ ਪੰਜਾਹ ਸੱਠ ਰੁਪਈਏ।
ਹਾਂਜੀ ਹਾਂਜੀ ਹਾਂਜੀ।
ਧੰਨ ਗੁਰੂ ਰਾਮਦਾਸ।
ਚਲੋ ਕੋਈ ਨੀ, ਵਾਹਿਗੁਰੂ ਸੱਚੇ।
ਹੁਣ ਤੁਹਾਡਾ ਲੱਗ ਗਿਆ ਸੋਹਣਾ ਹੋ ਗਿਆ, ਹੁਣ ਤੁਸੀਂ ਸਬਜ਼ੀ ਪਾ ਕੇ ਦੋਵਾਂ ਜੀਆਂ ਨੇ ਵੇਚਣੀ ਆ, ਠੀਕ ਆ?
ਸਾਰਾ ਦਿਨ ਧੁੱਪੇ ਸੜ ਜਾਂਦੇ ਹਾਂ, ਸਿਰ ਵੀ ਸੜ ਜਾਣਾ, ਵੀ ਤੁਰੇ ਫਿਰਦੇ ਹੈਗੇ ਵੇਖ ਵੇਖ ਤੇ।
ਅੱਛਾ ਅੱਛਾ, ਹਾਂ ਕੀ ਵਜ੍ਹਾ ਹੁੰਦਾ ਹਨਾ। ਪਰ ਹੁਣ ਨਾ ਹੁਣ ਨਾ ਤੁਸੀਂ ਬਾਹਰ ਆਏ ਹੋ ਹੈ, ਹੁਣ ਛਾਵੇਂ ਬੈਠੇ ਹੋ, ਗਰਮੀ ਬਹੁਤ ਆ।
ਨਹੀਂ ਨਹੀਂ ਜੀ। ਹਾਂਜੀ।
ਤੋ ਆਹ ਸਾਡੇ ਸਿੱਖਾਂ ਦੇ ਹਾਲਾਤ ਆ।
ਮਤ ਸਾਹਿਬ ਕੌਣ ਅੱਜ ਕੱਲ ਸਕੇ ਪੁੱਤ ਜਿਹੜੇ ਉਹ ਨਹੀਂ ਕਰਦੇ।
ਹਾਂ, ਚੱਲ ਉਹ ਉਹ ਕਰਦੇ ਨੇ।
ਮੈਂ ਐਵੇਂ ਝੂਠ ਮਾਰਾਂ?
ਹੂੰ ਹੂੰ ਹੂੰ
ਹਾਂ
ਮੈਂ ਗੁਰੂ ਦਾ ਬਾਣਾ ਪਾਇਆ, ਮੈਂ ਵਾਹਿਗੁਰੂ ਕਦੀ ਝੂਠ ਨਹੀਂ ਬੋਲਣਾ।
ਝੂਠ ਨਹੀਂ ਬੋਲਦਾ। ਹੂੰ
ਹਾਂ।
ਮੈਂ ਸ਼ੁਰੂ ਤੋਂ ਵੇਖੋ
ਨਹੀਂ ਕਿਸੇ ਸੰਸਥਾ ਨੇ ਕਿਹਾ ਹੋਵੇ ਤੁਹਾਨੂੰ ਦੇਖ ਕੇ?
ਕਿਸੇ ਨੇ ਨਹੀਂ ਇੰਨੇ ਜੋਗਾ ਨਹੀਂ ਕੋਈ ਵੀ।
ਨਹੀਂ, ਕਿਸੇ ਨੇ ਸਾਨੂੰ ਆਖਿਆ।
ਉਹ ਆਂਦੇ ਸਭ ਕੰਮ ਕਰੀ ਜੋ ਤੇ ਰੋਟੀ ਆਪਣੇ ਘਰੋਂ ਖਾਇਓ।
ਹੂੰ ਧੰਨ ਗੁਰੂ ਰਾਮਦਾਸ।
ਕਈ ਇਨਸਾਨ ਇਹੋ ਜਿਹੇ ਵੀ ਆ।
ਹੂੰ ਨਹੀਂ ਕਦੀ ਨਹੀਂ ਕਿਹਾ ਮਾਤਾ ਜੀ, ਕਿਸੇ ਨੇ ਨਹੀਂ ਕਿਹਾ ਤੁਹਾਨੂੰ ਕਿ ਭਾਈ ਤੁਸੀਂ ਆਪਣੇ ਪਿੰਡ ਚਲੇ ਜਾਓ, ਆਪਣੇ ਪਿੰਡ ਕੰਮ ਕਰੋ, ਕਦੀ ਨਹੀਂ ਕਿਹਾ ਕਿਸੇ
ਨਹੀਂ ਮਹਾਰਾਜ,
ਨਹੀਂ ਨਹੀਂ, ਕਿਸੇ ਨੇ ਕਿਹਾ, ਕਿਸੇ ਨੇ।
ਗੁਰਸਿੱਖ ਪਿਆਰੇ ਨੇ?
ਹਾਂ।
ਹੂੰ ਧੰਨ ਗੁਰੂ ਰਾਮਦਾਸ। ਸੋ ਆਹ ਸਾਡੇ ਸਿੱਖਾਂ ਦੇ ਹਾਲਾਤ ਆ।
ਚਲੋ ਸੱਚੇ
ਹਾਂਜੀ ਹਾਂਜੀ।
ਚਲੋ ਕੋਈ ਗੱਲ ਨਹੀਂ ਪਿਆਰਿਓ।
ਪਾਤਸ਼ਾਹ, ਕੋਈ ਨਹੀਂ। ਵਾਹਿਗੁਰੂ ਮਹਾਰਾਜ, ਜੇ ਤੁਸੀਂ ਗਰੀਬ ਦੀ ਬਾਂਹ ਫੜਦੇ, ਤੁਹਾਡੀ ਵਾਹਿਗੁਰੂ ਫੜੂਗਾ।
ਬਾਬਾ ਜੀ ਮੈਂ ਤੇ ਕੁਛ ਨਹੀਂ ਕਰਦਾ, ਇਹ ਸਭ ਕਰਨ ਵਾਲਾ ਗੁਰੂ ਰਾਮਦਾਸ ਪਾਤਸ਼ਾਹ, ਇਹ ਕਰਨ ਵਾਲਾ ਤੁਹਾਡਾ ਗੁਰੂ
ਹਾਂ, ਕਰਨ ਵਾਲੇ ਤੇ ਭਾਵੇਂ ਉਹ ਹੀ ਆ, ਤੁਹਾਡੇ ਮਨ 'ਚ ਵਸੇ ਤੇ ਫੇਰ ਹੀ ਆ ਨਾ। ਹਾਂ,
ਫੇਰ ਹੀ ਆ ਨਾ, ਹਾਂਜੀ ਹਾਂ।
ਰਾਮਦਾਸ ਪਾਤਸ਼ਾਹ ਹੀ ਆ, ਹਨਾ ਜੀ। ਚਲੋ ਕੋਈ ਨਹੀਂ।
ਚੰਗਾ।
ਤੇ ਆਪ ਨਾ ਬਾਬਾ ਜੀ ਅੱਜ ਤੋਂ ਰੇਹੜੀ ਤੁਹਾਡੀ ਹੈ, ਠੀਕ ਹੈ। ਪਹਿਲੀ ਚੀਜ਼ ਮੈਂ ਦੱਸਾਂ ਮਾਤਾ ਜੀ, ਇਹ ਰੇਹੜੀ ਦੇਣ ਵਾਲਾ ਮੈਂ ਨਹੀਂ ਹੈਗਾ, ਇਹ ਰੇਹੜੀ ਕਿਹਨੇ ਦਿੱਤੀ ਹੈ?
ਠੀਕ ਹੈ। ਹਾਂਜੀ।
ਗੁਰੂ
ਗੁਰੂ ਰਾਮਦਾਸ
ਗੁਰੂ ਰਾਮਦਾਸ ਨੇ।
ਰਾਮਦਾਸ ਪਾਤਸ਼ਾਹ ਨੇ, ਠੀਕ ਹੈ। ਅਸੀਂ ਕੁਛ ਨਹੀਂ ਹੈਗੇ। ਇਹ ਥੋੜ੍ਹੀ ਜਿਹੀ ਮਾਇਆ, ਨਹੀਂ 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 ਕੋਈ ਨਹੀਂ, ਰੱਖੋ ਥੋੜ੍ਹੀ ਜਿਹੀ ਮਾਇਆ ਵੀ।
ਕੋਈ ਨਹੀਂ, ਰਹਿਣ ਦੋ, ਕਰ ਲਾਂਗੇ, ਕੋਈ ਨਹੀਂ ਹੈ। ਅੱਛਾ ਮਹਾਰਾਜ।
ਮਾਤਾ ਜੀ ਥੋੜ੍ਹੀ ਮਾਇਆ ਦਿੱਤੀ ਆ, ਇਹ ਤੁਸੀਂ ਆਲੂ ਪਿਆਜ਼ ਦੀ ਬੋਰੀ ਪਾ ਲਿਓ, ਠੀਕ ਹੈ।
ਆਲੂ ਪਿਆਜ਼ ਲੈ ਲੈਣਾ।
ਸਟਾਰਟ ਕਰ ਲਿਓ ਕੰਮ। ਤੇ ਮੈਨੂੰ ਬੇਨਤੀ ਹੈ ਕਿ ਨਾ ਵੀਡੀਓ ਜ਼ਰੂਰ ਭੇਜਿਓ, ਜਦੋਂ ਤੁਸੀਂ ਕੰਮ ਸਟਾਰਟ ਕਰੋਗੇ ਨਾ ਮੈਨੂੰ ਬੜੀ ਖੁਸ਼ੀ ਹੋਊਗੀ ਜਦੋਂ ਮੈਂ ਤੁਹਾਨੂੰ ਦੇਖੂੰਗਾ, ਠੀਕ ਹੈ ਜੀ।
ਹਾਂ। ਹਾਂ, ਕੋਈ ਨਹੀਂ, ਕੋਈ ਨਹੀਂ। ਹਾਂ, ਠੀਕ ਹੈ, ਠੀਕ ਹੈ।
ਹਾਂ ਚਲੋ ਠੀਕ ਹੈ ਮਾਤਾ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਜਾਓ ਹੁਣ ਤੁਸੀਂ, ਹੈਂ।
ਬਹੁਤ
ਨਹੀਂ ਨਹੀਂ ਮਾਤਾ ਜੀ, ਇਹ ਗੁਰੂ ਰਾਮਦਾਸ ਪਾਤਸ਼ਾਹ ਨੇ ਕੀਤੀ ਜੀ ਕਿਰਪਾ ਤੁਹਾਡੇ ਤੇ,
ਨਹੀਂ, ਫੇਰ ਵੀ ਤੁਹਾਨੂੰ
ਹੈਂ?
ਇਹ ਤੁਹਾਡੇ ਪਾਤਸ਼ਾਹ ਨੇ ਕੀਤੀ ਆ।
ਨਾ
ਨਹੀਂ, ਆਪ ਨਹੀਂ ਕੀਤੀ ਇਹ, ਪਤਾ ਨਹੀਂ ਕਿੱਥੋਂ ਕਿ- ਕਿੰਨੇ ਕੀਤੀ, ਬੜੀ
ਧੰਨ ਗੁਰੂ ਰਾਮਦਾਸ,
ਬੜਾ
ਕਰਾਗਰੀ
ਧੰਨ ਗੁਰੂ ਰਾਮਦਾਸ।
ਤੈਨੂੰ ਮਹਾਰਾਜ ਨਾ ਗੁਰੂ ਰਾਮਦਾਸ।
ਚਮਤਰ ਸੀ।
ਆਪੇ ਸਟੈਪਲਰ ਕਰ ਦਿਓ, ਸਟੈਪਲਰ ਕਰ ਦਿਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ।
ਧੰਨ ਗੁਰੂ ਰਾਮ।
ਸੋ ਆ ਬਜ਼ੁਰਗਾਂ ਦਾ ਸੋਹਣਾ ਹੋਈ ਨਾ ਹੁਣ ਇੱਕ ਤੁਹਾਡਾ ਰੋਟੀ ਪਾਣੀ ਹੈ। ਧੰਨ ਗੁਰੂ ਰਾਮਦਾਸ। ਬਹਿ ਜਾਓ ਹੌਲੀ ਹੌਲੀ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਬਹਿ ਜਾਓ, ਬਹਿ ਜਾਓ ਹੌਲੀ, ਧਿਆਨ ਨਾਲ। ਧੰਨ ਗੁਰੂ ਰਾਮਦਾਸ।
ਅਗਲੇ ਬੰਨੇ ਆ ਪਛਾਣ ਹੋ ਜਾਂਦਾ ਲੈ।
ਹੋਰ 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 ਜਗੇ।
ਹੋਰ ਅੱਗੇ ਹੋ।
ਧੰਨ ਗੁਰੂ ਰਾਮਦਾਸ। ਚਲੋ ਜੀ, ਚੰਗਾ ਮਾਤਾ ਜੀ, ਅਸੀਸ ਦਿਓ ਮਹਾਰਾਜ ਇਹ ਤਰ੍ਹਾਂ ਹੀ।
ਇੱਥੇ ਮਹਾਰਾਜ ਸੱਚੇ ਪਾਤਸ਼ਾਹ ਤੁਹਾਨੂੰ ਬਹੁਤ ਬਹੁਤ ਦਵੇ ਮਹਾਰਾਜ ਸੱਚੇ
ਚਲੋ ਠੀਕ ਹੈ ਜੀ, ਧੰਨਵਾਦ ਜੀ।
ਮਿਲਾਂਗੇ, ਮਿਲਾਂਗੇ ਤੁਹਾਨੂੰ
ਜ਼ਰੂਰ ਜੀ,
ਪਾਤਸ਼ਾਹ ਤੁਹਾਨੂੰ ਤੁਹਾਨੂੰ
ਫੇਰ ਮੈਂ ਜ਼ਰੂਰ।
ਜ਼ਰੂਰ ਜੀ, ਬਿਲਕੁਲ ਜੀ, ਬਿਲਕੁਲ ਪਿਆਰਿਓ।
ਸਿੱਖੀ ਜੀਵਨ ਬਖਸ਼ੇ, ਬਾਣੀ ਦਾ ਮਹਾਰਾਜ ਪਿਆਰ ਬਖਸ਼ੇ।
ਹਾਂਜੀ ਹਾਂਜੀ, ਧੰਨਵਾਦ ਪਿਆਰਿਓ। ਓਕੇ ਜੀ, ਵਾਹਿ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਸਵਾਸ ਸਵਾਸ ਗੁਰੂ ਰਾਮਦਾਸ। ਇਹ ਸਾਡੇ ਸਿੱਖਾਂ ਦੇ ਹਾਲਾਤ ਆ। ਗੁਬਾਰੇ ਵੇਚਦੇ ਸੀ ਦੋਵੇਂ ਜੀ ਤੇ ਕਿਸੇ ਨੇ ਕਦੀ ਬਾਤ ਨਹੀਂ ਪੁੱਛੀ। ਸੋ ਪਿਆਰਿਓ, ਆਪਣੇ ਗੁਰੂ ਨੂੰ ਖੁਸ਼ ਕਰਨਾ ਨਾ ਤੇ ਐਵੇਂ ਖੁਸ਼ ਕਰਿਆ ਕਰੋ। ਸਵਾਸ ਸਵਾਸ ਗੁਰੂ ਰਾਮਦਾਸ।